ਅੱਜ ਮੂਕਾ ਪੈ ਰਹੀ ਹੈ ਔਰ ਮੈਂ ਬੇਨਤੀ ਕਰਨੀ ਚਾਹਨਾ ਹੈ ਜਗੰਦਰ ਦੇ तमाम ਨਿਵਾਸੀਆਂ ਨੂੰ ਜਗੰਦਰ ਵੈਸਟ ਵਾਲਿਆਂ ਨੂੰ ਜੀ ਸਾਹਿਬ ਮੇਰੇ ਨਾਲ ਖੜੇ ਹੈ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅ ਸੰਨੂਕਸੀ ਸਾਹਿਬ ਸ਼ਹੀਦ ਤੇ तमाम ਅਸੀਂ ਇੰਚਾਰ ਲੋਕ ਔਰ ਅਜੇ ਤੱਕ ਮੈਨੂੰ ਲੱਗਦਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਪੈ ਰਹੀ ਨੇ ਔਰ ਇੰਚਾਰ ਖਾਵਾ ਤੋਂ ਖਬਰਾਂ ਆਈਆਂ ਹਨ ਕਿ ਬਾਰੋਂ ਬੰਦੇ ਆਏ ਆ ਇਧਰੋਂ ਆਏ ਆ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ پولیس ਨੂੰ ਤਲਾਹ ਦੇਈਏ ਤੇ ਅਬਜ਼ਰਵਰ ਨੂੰ ਤਲਾਹ ਦੇਈਏ ਮੈਂ तमाम ਸਾਥੀ ਜਿਹੜੇ ਜਲੰਧਰ ਵਸਦੇ ਐ ਮੈਂ ਉਹਨਾਂ ਨੂੰ ਬੇਨਤੀ ਕਰਨੀ ਥੋੜਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਭੈ ਨਹੀਂ ਮੰਨਣਾ ਸਰਕਾਰ ਦਾ ਜਾਂ ਕਿਸੇ ਹੋਰ ਵਿਅਕਤੀ ਦਾ ਅਗਰ ਤੁਹਾਨੂੰ ਕਿਤੇ ਕੋਈ ਡਰਾਉਂਦਾ ਹੈ ਧਮਕਾਉਂਦਾ ਹੈ ਤੱਕਾ ਜ਼ਾستی ਤੁਹਾਡੇ ਨਾਲ ਕਰਦਾ ਹੈ ਤਾਂ ਕਿਰਪਾ ਕਰਕੇ ਤੁਸੀਂ ਮੈਨੂੰ 베ਰੀ ਸਾਹਿਬ ਨੂੰ ਇਤਲਾਹ ਦੇਣ ਦਾ ਕੰਮ ਕਰਦੇ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਮੋਟਾ ਅਲੀ ਦੇ ਨੇ ਇੱਥੇ ਬੈਠਾਂਗੇ ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਬੂਥਾਂ 'ਪਾਓ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਨਾ ਜ਼ਾਜ਼ਤੀ ਕਰਨੀ ਹੈ ਨਾ ਜ਼ਾਜ਼ਤੀ ਹੋਣ ਦੇਣੀ ਔਰ ਉਮੀਦ ਕਰਦਾ ਹਾਂ ਕਿ ਜਲੰਧਰ ਵੈਸਟ ਦੇ ਲੋਕ ਜਿਹੜਾ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ ਵੋਟ ਪਾਣ ਜਾਵਾਂਗੇ ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਦੀ ਹਮੇਸ਼ਾ ਜਿੱਤ ਹੋਊਗੀ ਔਰ ਆਸ ਕਰਦੇ ਕਿ ਜਲੰਧਰ ਵਸਦੇ ਲੋਕ ਅਮਰ ਸਾਹਿਬ ਦੇ ਨਾਲ ਇਹ ਵੋਟਾਂ ਪਾਉਣਗੇ ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ ਜਿਸੇ ਦਾ ਪੱਖਪਾਤ ਨਾ ਕਰਦੇ ਹੋਇਆ ਨਿਰਪੱਖ ਚੋਣ ਕਰਾਉਣ ਦੀ ਹਾਲਾਂਕਿ ਰਾਤ ਬਹੁਤ ਕੁ ਜੋਆ दारू सूट फड़े गए दारू फड़े गए होर पैसे बंटने लोग दिखे सरकार ने आपकी गुणवर्ता जो करनी सी की लेकिन कितने ना कितने ने लड़ाई लड़ी और असी हाजिर हैं अगर किसी ना कोई जासरी धक्का की कोशिश करेगा ये बिल्कुल बर्दाश्त नहीं होगा और उम्मीद करते हैं कि सारे लोग अमन और शांति के वोटा पा